ਅਹਿਸਾਸ ਕਰਕੇ ਵੇਖਿਓ, ਇੱਕ ਦਿਨ ਦਾ ਤਸੀਹਾ ਨਹੀਂ ਸੀ। ਗੁਰੂ ਅਰਜਨ ਦੇਵ ਸਾਹਿਬ ਨੂੰ 5 ਦਿਨ ਤਸੀਹੇ ਦਿੱਤੇ ਗਏ ਸੀ, 5 ਦਿਨ। ਅੱਜ ਮੈਂ ਹੈਰਾਨ ਹੁੰਨਾ ਪਿਆਰਿਓ, ਸਾਡੇ ਘਰਾਂ ਵਿੱਚ ਗੱਲਾਂ ਪਤਾ ਕਿੱਦਾਂ ਦੀਆਂ ਚੱਲਦੀਆਂ? ਆਪਾਂ ਕਹਿੰਦੇ ਜੀ ਛਬੀਲ ਵਾਲਾ ਗੁਰਪੁਰਬ ਹੈ, ਮਿੱਠੇ ਪਾਣੀ ਵਾਲਾ ਗੁਰਪੁਰਬ ਹੈ। ਕਦੇ ਇਹ ਸਮਝ ਕੇ ਵੇਖਿਆ ਗੁਰੂ ਅਰਜਨ ਦੇਵ ਸਾਹਿਬ ਨੂੰ ਕਿੱਦਾਂ ਸ਼ਹੀਦ ਕੀਤਾ ਗਿਆ, ਕਾਹਦੇ ਲਈ ਸ਼ਹੀਦੀਆਂ ਹੋਈਆਂ? ਆਪਾਂ ਕੀ ਦੱਸ ਰਹੇ ਆਪਣੇ ਬੱਚਿਆਂ ਨੂੰ? ਪਹਿਲੇ ਦਿਨ ਪਾਣੀ 'ਚ ਉਬਾਲਿਆ ਗਿਆ, ਉਹ ਸੋਚੋ ਕੀ ਹਾਲ ਹੋਇਆ ਹੋਣਾ ਸਰੀਰ ਦਾ। ਗੁਰੂ ਪਿਆਰਿਓ, ਉਸ ਤੋਂ ਅਗਲੇ ਦਿਨ ਪਾਤਸ਼ਾਹ ਤੇ ਗਰਮ ਰੇਤਾ ਪਾਇਆ ਗਿਆ ਛਾਲਿਆਂ ਦੇ ਉੱਤੇ। ਮਹਾਰਾਜ ਨੂੰ ਤੱਤੇ ਤਵੇ ਤੇ ਬਿਠਾਇਆ ਗਿਆ ਤੇ ਉੱਪਰ ਗਰਮ ਰੇਤਾ ਪਾਇਆ ਗਿਆ। ਮਹਾਰਾਜ ਨੇ ਸੀ ਤੱਕ ਨਹੀਂ ਉਚਾਰੀ। ਸਿਰਫ ਸੱਚੇ ਪਾਤਸ਼ਾਹ ਇੱਕੋ ਗੱਲ ਦੁਹਰਾਉਂਦੇ ਰਹੇ, ਤੇਰਾ ਕੀਆ ਮੀਠਾ ਲਾਗੈ।